ਜਿਨ੍ਹਾਂ ਨੂੰ ਸਤਿਗੁਰ ਦੇ ਘਰੋਂ ਦਾਤਾਂ ਮਿਲ ਜਾਂਦੀਆਂ ਨੇ, ਉਹ ਕਦੇ ਵੀ ਸਤਿਗੁਰੂ ਨੂੰ ਵਿਸਾਰਦੇ ਨਹੀਂ, ਉਹ ਗੁਰਮੁਖ ਹੋਇਆ ਕਰਦੇ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ ਹੈ ਸੰਸਾਰ ਦੇ ਉੱਤੇ, ਸੰਗਤਾਂ ਨੂੰ ਬੜੇ ਸੁੱਖ ਦਿੱਤੇ। ਇੱਕ ਗਰੀਬ ਪਰਿਵਾਰ ਦਾ ਲੜਕਾ ਹੈ, ਉਸ ਨੇ ਆਪਣੀ ਵਾਰਤਾ ਸੁਣਾਈ, ਹੱਡ ਬੀਤੀ ਹੈ ਖਾਲਸਾ ਜੀ। ਉਹ ਕਹਿੰਦਾ ਕਿ ਮੈਂ ਛੋਟਾ ਜਿਹਾ ਸਿਆਂ, ਮੇਰਾ ਪਿਓ ਪੂਰਾ ਹੋ ਗਿਆ, ਮੇਰੀ ਮਾਂ ਸੀ, ਮੈਂ ਇਕੱਲਾ ਇਕੱਲਾ ਪੁੱਤ ਸੀ ਤੇ ਮੇਰੀ ਲੱਤ ਨੂੰ ਨਾ ਪੋਲੀਓ ਹੋ ਗਿਆ ਸੀ, ਮੇਰੀ ਲੱਤ ਸਹੀ ਨਹੀਂ ਸੀ, ਮੈਂ ਲੰਗਾ ਕੇ ਤੁਰਦਾ ਸੀ। ਕਹਿੰਦੇ ਪਿਓ ਪੂਰਾ ਹੋ ਗਿਆ, ਘਰ ਦੇ ਵਿੱਚ ਗਰੀਬੀ ਸੀ ਬਹੁਤ, ਤੇ ਮੇਰੀ ਮਾਂ ਲੋਕਾਂ ਦੇ ਘਰੇ ਨਾਲ ਸਫਾਈਆਂ ਕਰਨੀਆਂ, ਉਹਨਾਂ ਦੇ ਭਾਂਡੇ ਧੋਣੇ ਤੇ ਜੋ ਕੁਛ ਵੱਟ ਕੇ ਲਿਆਉਣਾ, ਉਹਦੇ ਨਾਲ ਅਸੀਂ ਘਰ ਆਪਣਾ ਚਲਾਉਣਾ। ਇੱਦਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਮੈਂ ਵੀ ਵੱਡਾ ਹੋਇਆ। ਮਾਂ ਨੂੰ ਇਹ ਫਿਕਰ ਸੀ ਕਿ ਮੇਰਾ ਪੁੱਤਰ ਇੱਕ ਤੇ ਅਪਾਹਜ ਹੈ ਤੇ ਅਗਾਂਹ ਕਰੇਗਾ ਕੀ। ਕਹਿੰਦਾ ਮੈਂ ਥੋੜ੍ਹਾ ਜਿਹਾ ਵੱਡਿਆ ਵੱਡਾ ਹੋਇਆ ਤੇ ਮੈਂ ਆਪਣੀ ਮਾਂ ਵੱਲ ਵੇਖਣਾ ਤੇ ਮੈਨੂੰ ਤਰਸ ਆਉਣਾ ਕਿ ਮੇਰੀ ਮਾਂ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਥੋੜ੍ਹੇ ਜਿਹੇ ਪੈਸੇ ਲੈ ਕੇ ਆਉਂਦੀ ਹੈ, ਉਹਦੇ ਨਾਲ ਅਸੀਂ ਪ੍ਰਸ਼ਾਦਾ ਛਕਦੇ ਹਾਂ। ਕਹਿੰਦਾ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਹੋਸ਼ ਸੰਭਾਲੀ ਤੇ ਮੈਂ ਸੋਚਿਆ ਕਿ ਚੱਲ ਕੋਈ ਨਾ ਕੋਈ ਕਾਰੋਬਾਰ ਮੈਂ ਵੀ ਜੋ ਕਰਨ ਜੋਗਾ ਹਾਂ ਕਰਿਆ ਕਰਾਂ। ਕਹਿੰਦਾ ਮੈਂ ਕਈ ਵਾਰੀ ਕਿਸੇ ਨੂੰ ਕਹਿਣਾ ਕਿ ਯਾਰ ਮੈਨੂੰ ਨਾਲ ਲੈ ਜਾਓ, ਮੈਂ ਥੋੜ੍ਹਾ ਬਹੁਤਾ ਕੰਮ ਕਰ ਦਾਂਗਾ, ਤੁਸੀਂ ਮੈਨੂੰ ਅੱਧੇ ਪੈਸੇ ਦੇ ਦਿਓ। ਪਰ ਲੋਕਾਂ ਨੇ ਮੇਰੀ ਲੱਤ ਵੱਲ ਵੇਖ ਕੇ ਕਹਿਣਾ, ਨਹੀਂ ਭਾਈ ਤੈਨੂੰ ਕਿੱਥੇ ਖੜਾਂਗੇ, ਨਾਲੇ ਤੈਨੂੰ ਪੈਸੇ ਕਿੱਥੋਂ ਦੇਵਾਂਗੇ, ਕੰਮ ਤਾਂ ਤੇਰੇ ਕੋਲ ਹੋਣਾ ਨਹੀਂ। ਇੱਦਾਂ ਦੀਆਂ ਮੈਨੂੰ ਗੱਲਾਂ ਕਰਨੀਆਂ, ਮੇਰਾ ਮਨ ਜਿਹੜਾ ਟੁੱਟ ਗਿਆ। ਕਹਿੰਦਾ ਕਿੰਨੇ ਦਿਨ ਬਾਅਦ ਮੈਨੂੰ ਇੱਕ ਮੇਰਾ ਮਿੱਤਰ ਮਿਲਿਆ, ਮੈਂ ਉਹਨੂੰ ਕਿਹਾ ਵੀ ਯਾਰ ਮੈਨੂੰ ਨਾਲ ਲੈ ਜਾ ਕਰ, ਉਹ ਮਿਸਤਰੀ ਦਾ ਕੰਮ ਕਰਦਾ ਸੀ। ਉਹ ਵੀ ਕਹਿੰਦਾ ਕਿ ਉੱਥੇ ਭਾਰਾ ਕੰਮ ਹੈ, ਤੇਰੇ ਕੋਲ ਕਿਵੇਂ ਹੋਵੇਗਾ? ਕਹਿੰਦਾ ਤੂੰ ਮੈਨੂੰ ਲੈ ਚੱਲ, ਮੈਂ ਕੁਛ ਨਾ ਕੁਛ ਤਾਂ ਕਰੂੰਗਾ, ਮੈਨੂੰ ਸੌ ਰੁਪਈਆ ਹੀ ਦੇ ਦੀ। ਚਲੋ ਫਿਰ ਵੀ ਮਿੱਤਰ ਸੀ, ਉਹਨੇ ਆਪਣੀ ਮਿੱਤਰਤਾ ਹੀ ਨਿਭਾਈ, ਨਾਲ ਲੈ ਗਿਆ। ਇੱਕ ਦੋ ਦਿਹਾੜੀ ਦਿਹਾੜੀਆਂ ਲਵਾਈਆਂ, ਉਹਦਾ ਵੀ ਕੰਮ ਬੰਦ ਹੋ ਗਿਆ। ਉਹਨੇ ਆਖਿਆ ਵੀ ਤੂੰ ਕਿਤੇ ਹੋਰ ਵੇਖ ਲੈ। ਇੱਦਾਂ ਕਰਦਿਆਂ ਕਰਦਿਆਂ ਨੂੰ ਦੋ ਹਫ਼ਤੇ ਹੋ ਗਏ, ਕੋਈ ਦਿਹਾੜੀ ਨਹੀਂ ਲੱਗੀ, ਕੋਈ ਪੈਸਾ ਨਹੀਂ ਕਮਾਇਆ। ਜੋ ਮਾਂ ਲੈ ਕੇ ਆਏਗੀ ਮਹੀਨੇ ਬਾਅਦ ਪੈਸੇ, ਉਹੀ ਘਰ ਦਾ ਖਰਚ ਚਲਾਉਣ ਲਈ ਹੈ। ਕਹਿੰਦਾ ਇੱਕ ਦਿਨ ਤਿੰਨ ਚਾਰ ਦਿਨ ਲੰਘ ਗਏ ਤੇ ਇੱਕ ਦਿਨ ਮੈਂ ਇੱਕ ਟੈਂਟ ਵਾਲਿਆਂ ਕੋਲੇ ਗਿਆ। ਮੈਂ ਉਹਨੂੰ ਕਿਹਾ ਵੀ ਤੁਸੀਂ ਵੀ ਜਿੱਦਾਂ ਕੰਮ ਕਰਦੇ ਹੋ, ਉੱਥੇ ਜਾ ਕੇ ਭਾਂਡੇ ਧੋਂਦੇ ਹੋ ਜਦੋਂ ਕੋਈ ਸਮਾਗਮ ਹੁੰਦਾ, ਤੇ ਭਾਂਡੇ ਤਾਂ ਬਹਿ ਕੇ ਧੋਣੇ ਆ, ਤੇ ਮੈਨੂੰ ਭਾਂਡੇ ਧੋਣ ਵਾਲਾ ਕੰਮ ਮੈਨੂੰ ਦੇ ਦਿਓ, ਜੋ ਦਿਹਾੜੀ ਤੁਸੀਂ ਦੇਣੀ ਦੇ ਦਿਓ। ਕਹਿੰਦਾ ਵੀ ਕਿਤੇ ਮਰਗ ਦਾ ਭੋਗ ਸੀ ਤੇ ਉੱਥੇ ਉਹ ਕਹਿੰਦੇ ਚੱਲ ਭਾਈ ਤੂੰ ਇਹ ਕੰਮ ਕਰ ਲਈ, ਬਹਿ ਕੇ ਭਾਂਡੇ ਧੋ ਲਈ। ਮੈਂ ਚਲਾ ਗਿਆ, ਗੁਰੂ ਘਰ ਦੇ ਵਿੱਚ ਪ੍ਰੋਗਰਾਮ ਸੀ, ਕਿਸੇ ਦਾ ਕੋਈ ਬੰਦਾ ਪੂਰਾ ਹੋਇਆ ਸੀ ਤੇ ਉੱਥੇ ਕੰਮ ਸੀ। ਕਹਿੰਦਾ ਮੈਂ ਬਾਹਰ ਭਾਂਡੇ ਧੋਂਦਾ ਸੀ, ਭਾਂਡੇ ਧੋਂਦਾ ਸੀ ਤੇ ਉੱਥੇ ਕਵਿਸ਼ਰੀ ਲੱਗੇ ਹੋਏ ਸੀ ਜਿਹੜੀਆਂ ਹੇਕਾਂ ਲਾ ਕੇ ਗਾਉਂਦੇ ਨੇ। ਮੈਨੂੰ ਬਹੁਤਾ ਪਤਾ ਨਹੀਂ ਸੀ ਗੁਰੂ ਘਰਾਂ ਬਾਰੇ।
ਤੇ ਉਹ ਕਹਿੰਦਾ ਕਿ ਮੈਂ ਉਹ ਸੁਣਨ ਲੱਗ ਪਿਆ, ਜਦੋਂ ਉਹਨਾਂ ਦੇ ਸਾਜ਼ ਵੱਜੇ ਮੇਰੇ ਮਨ ਨੂੰ ਬੜਾ ਆਨੰਦ ਜਿਹਾ ਆਇਆ। ਕਹਿੰਦਾ ਮੈਂ ਨਾਲ ਨਾਲ ਕੰਮ ਕਰਦਾ ਗਿਆ, ਭਾਂਡੇ ਧੋਂਦਾ ਗਿਆ, ਨਾਲ ਨਾਲ ਉਹ ਸੁਣਦਾ ਗਿਆ। ਉਹਦੇ ਵਿੱਚ ਬਾਬਾ ਜੀ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਖੀ ਸੁਣਾਈ ਕਿ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਸਾਹਿਬ ਦੀ ਪਰੰਪਰਾ ਨੂੰ ਬਹਾਲ ਕਰਦਿਆਂ ਹੋਇਆਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਪਣਾ ਸੀਸ ਭੇਟ ਕੀਤਾ, ਸ਼ਹਾਦਤ ਦਿੱਤੀ। ਕਹਿੰਦੇ ਉਹ ਸਾਖੀ ਸੁਣਾਉਂਦਿਆਂ ਸੁਣਾਉਂਦਿਆਂ ਕਹਿਣ ਲੱਗੇ ਕਿ ਬਾਬਾ ਦੀਪ ਸਿੰਘ ਸਤਿਗੁਰੂ ਦੇ ਐਸੇ ਪਿਆਰੇ ਸੇਵਕ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਬਾਬਾ ਦੀਪ ਸਿੰਘ ਤੇਰੇ ਘਰੋਂ ਕੋਈ ਮੰਗਣ ਆਵੇਗਾ, ਜੋ ਸਾਡੇ ਘਰ ਦਾ ਹੈ ਉਹ ਤੇਰੇ ਘਰ ਦਾ, ਤੂੰ ਰਖਵਾਲਾ ਹੈ, ਜੋ ਦੇਣਾ ਕਿਸੇ ਨੂੰ ਦੇ ਦੇਵੀਂ। ਉਹ ਕਹਿਣ ਲੱਗਾ ਕਿ ਜੇ ਕੋਈ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ ਜਾ ਕੇ ਗਲ ਪੱਲਾ ਪਾ ਕੇ ਉਹਦੇ ਦਰ ਤੇ ਨੱਕ ਰਗੜੇ ਨਾ, ਤੇ ਇਹ ਕਵੇ ਵੀ ਬਾਬਾ ਦੀਪ ਸਿੰਘ ਜੀ ਅੱਜ ਤੋਂ ਮੇਰੀਆਂ ਸਾਰੀਆਂ ਮੁਸ਼ਕਲਾਂ, ਸਾਰੀਆਂ ਤਕਲੀਫਾਂ ਇਹ ਤੁਸੀਂ ਹੱਲ ਕਰੋ, ਮੈਂ ਕੁਛ ਨਹੀਂ ਜਾਣਦਾ, ਮੈਂ ਮੂਰਖ ਹਾਂ, ਮੈਨੂੰ ਕੋਈ ਰਸਤਾ ਨਹੀਂ ਪਤਾ, ਮੇਰੀ ਜ਼ਿੰਦਗੀ ਦੀ ਡੋਰ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਤੁਹਾਡੇ ਚਰਨਾਂ ਵਿੱਚ ਰੱਖਣ ਆਇਆ, ਹੁਣ ਤੁਸੀਂ ਮੇਰੀ ਜ਼ਿੰਦਗੀ ਨੂੰ ਚਲਾਉਣਾ ਕਰੋ। ਜਿਹੜਾ ਬੰਦਾ ਐਵੇਂ ਦੀ ਅਰਦਾਸ ਕਰ ਦਿੰਦਾ ਉਹਦੀ ਜ਼ਿੰਦਗੀ ਦਾ ਰਖਵਾਲਾ ਬਾਬਾ ਦੀਪ ਸਿੰਘ ਹੋਇਆ ਕਰਦਾ। ਕਹਿੰਦਾ ਮੈਂ ਬਾਹਰ ਜੂਠੇ ਭਾਂਡੇ ਧੋਂਦਾ ਧੋਂਦਾ ਬੜਾ ਮੇਰਾ ਧਿਆਨ ਲੱਗਿਆ, ਮੇਰੇ ਮਨ 'ਚ ਆਈ ਵੀ ਮੈਂ ਇਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਇਹ ਸਾਖੀ ਸੁਣਾਈ। ਕਹਿੰਦਾ ਮੈਂ ਬਾਹਰ ਉਡੀਕ ਕਰਨ ਲੱਗਾ ਵੀ ਜਦੋਂ ਬਾਹਰ ਆਉਣਗੇ ਮੈਂ ਮਿਲਾਂਗਾ। ਕਹਿੰਦਾ ਮੈਂ ਮਿਲਿਆ ਵੀ ਅੱਗੇ ਹੋ ਕੇ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਜੋ ਸੁਣਾਇਆ ਇਹ ਸੱਚ ਹੈ? ਬਾਬਾ ਦੀਪ ਸਿੰਘ ਸਾਰਿਆਂ ਦੀ ਜ਼ਿੰਦਗੀ ਦੀ ਡੋਰ ਰੱਖਦੇ ਨੇ, ਫੜਦੇ ਨੇ ਹੱਥ ਵਿੱਚ, ਉਹਨਾਂ ਦੇ ਕਾਰਜ ਕਰਦੇ ਨੇ। ਕਹਿੰਦੇ ਉਹ ਕਵਿਸ਼ਰੀ ਨੇ ਮੈਨੂੰ ਗਲ ਵਿੱਚ ਲੈ ਕੇ ਕਿਹਾ ਕਿ ਪੁੱਤਰਾ, ਮੈਂ ਤੇ ਮੇਰੀ ਮਾਂ ਲੋਕਾਂ ਦੇ ਘਰਾਂ 'ਚ ਭਾਂਡੇ ਧੋਂਦੇ ਸੀ ਤੇ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ, ਅੱਜ ਗੱਡੀਆਂ ਦੇ ਵਿੱਚ ਆਉਣਾ ਤੇ ਗੱਡੀਆਂ 'ਚ ਹੀ ਜਾਣਾ, ਇਹ ਬਾਬੇ ਦੀਪ ਸਿੰਘ ਸਾਹਿਬ ਜੀ ਦੀਆਂ ਗੱਡੀਆਂ ਉਹਨਾਂ ਨੇ ਸਾਨੂੰ ਚੜ੍ਹਾਇਆ, ਮੈਂ ਵੀ ਉਹਦੇ ਦਰ ਤੇ ਆਪਣੀ ਡੋਰ ਸਿੱਟ ਕੇ ਆਇਆ ਸੀ। ਉਹ ਬੰਦਾ ਬੱਚਾ ਕਹਿਣ ਲੱਗਾ ਕਿ ਮੇਰੇ ਮਨ ਤੇ ਬੜਾ ਪ੍ਰਭਾਵ ਪਿਆ। ਮੈਂ ਜਾ ਕੇ ਘਰੇ ਜਦੋਂ ਗਿਆ ਤੇ ਮਾਂ ਨੂੰ ਕਿਹਾ, ਮਾਂ ਵੀ ਬਾਬਾ ਦੀਪ ਸਿੰਘ ਕੋਈ ਹੋਏ ਨੇ ਸਿੱਖਾਂ 'ਚ ਤੇ ਉਹ ਬੜੀ ਮਹਿਮਾ ਕਹਿੰਦੇ ਜਿਹੜਾ ਉਹਨਾਂ ਦੇ ਦਰ ਜਾਂਦਾ ਉਹਨਾਂ ਦੇ ਸਾਰੇ ਜਿਹੜੇ ਦੁੱਖ ਦੂਰ ਹੋ ਜਾਂਦੇ ਨੇ। ਤੇ ਉਹਨਾਂ ਦੀ ਉਹਦੀ ਮਾਤਾ ਕਹਿਣ ਲੱਗੀ, ਪੁੱਤ ਵੀ ਮੈਂ ਜਿੰਨਾ ਘਰਾਂ 'ਚ ਕੰਮ ਕਰਦੀ ਹਾਂ ਉਹਨਾਂ ਸਾਰਾ ਘਰਿਆਂ ਦੇ ਵਿੱਚ ਬਾਬਾ ਦੀਪ ਸਿੰਘ ਦੀ ਫੋਟੋ ਲੱਗੀ, ਸਾਰੇ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦੇ। ਮੈਂ ਇੱਕ ਪੰਡਤਾਂ ਦੇ ਘਰੇ ਕੰਮ ਕਰਦੀ ਹਾਂ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਨਮਸਕਾਰ ਕਰਦੇ ਨੇ। ਤੇ ਉਹ ਕਹਿਣ ਲੱਗਾ, ਮਾਂ ਉਹਨਾਂ ਨੂੰ ਪੁੱਛ ਹਾਂ ਵੀ ਉਹਨਾਂ ਨੇ ਕਿਤੇ ਜਾਣਾ ਤਾਂ ਨਹੀਂ, ਸਾਨੂੰ ਨਾਲ ਲੈ ਜਾਣ, ਆਪਣੇ ਕੋਲ ਤੇ ਇੰਨੇ ਪੈਸੇ ਵੀ ਨਹੀਂ ਆਪਾਂ ਕਿਤੇ ਜਾ ਸਕੀਏ। ਉਹ ਕਹਿੰਦੀ, ਪੁੱਤ ਜੇ ਤੇਰਾ ਦਿਲ ਕਰਦਾ ਜਾਣ ਨੂੰ ਤੇ ਇੱਦਾਂ ਕਰਦੀ ਹਾਂ, ਮੈਂ ਇੱਕ ਦਿਨ ਕੰਮ ਤੇ ਨਹੀਂ ਜਾਊਂਗੀ ਤੇ ਆਪਾਂ ਦੋਵੇਂ ਰਲ ਕੇ ਬੱਸੇ ਚੱਲ ਜਾਂਦੇ ਹਾਂ। ਕਹਿੰਦੇ ਮਹੀਨੇ ਦੋਵਾਂ ਮਹੀਨਿਆਂ ਬਾਅਦ ਕੋਈ ਪਲਾਨ ਬਣਿਆ ਤੇ ਦੋਵੇਂ ਮਾਂ ਤੇ ਪੁੱਤ ਗਏ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ। ਜਦੋਂ ਉੱਥੇ ਦੇਖਿਆ ਸੰਗਤਾਂ ਬਹੁਤ ਇਕੱਠੀਆਂ ਹੋਈਆਂ ਮਹਾਰਾਜ ਦੇ ਦਰ ਤੇ। ਕਹਿੰਦੇ ਵੀ ਮੈਂ ਜੋੜੇ ਘਰਾਂ 'ਚ ਜੋੜਾ ਜਮ੍ਹਾਂ ਕਰਾਉਣ ਲੱਗਾ ਤੇ ਉਹ ਕਵਿਸ਼ਰੀ ਅੱਗੇ ਟੱਕਰ ਗਿਆ।
ਮੈਂ ਉਹਨੂੰ ਕਿਹਾ ਵੀ ਭਲਿਆ, ਵੀ ਤੁਸੀਂ ਮੈਨੂੰ ਦੱਸਿਆ ਸੀ, ਤੁਹਾਡੀ ਮੈਂ ਸਾਖੀ ਸੁਣੀ ਸੀ, ਇਸ ਕਰਕੇ ਮੈਂ ਪਹਿਲੀ ਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਆਇਆ। ਕਹਿੰਦੇ ਉਹਨਾਂ ਨੇ ਮੈਨੂੰ ਨਾਲ ਲੈ ਕੇ ਮੇਰੇ ਕੋਲ ਦੇਗ ਕਰਵਾਈ, ਅਰਦਾਸ ਕਰਵਾਈ, ਸਭ ਕੁਛ। ਕਹਿੰਦਾ ਮੈਂ ਉੱਦਾਂ ਹੀ ਪੱਲਾ ਪਾ ਕੇ ਜੋ ਉਹਨਾਂ ਨੇ ਬੋਲਿਆ ਸੀ ਨਾ, ਮੈਂ ਉੱਦਾਂ ਹੀ ਉੱਥੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਬੋਲਿਆ ਕਿ ਬਾਬਾ ਜੀ, ਮੈਂ ਵੀ ਆਪਣੀ ਜ਼ਿੰਦਗੀ ਦੀ ਡੋਰ ਤੁਹਾਨੂੰ ਫੜਾਉਣ ਆਇਆ, ਕਿਰਪਾ ਕਰੋ, ਬੜਾ ਗਰੀਬ ਹਾਂ ਤੇ ਦਮੜਾ ਕੋਲ ਨਹੀਂ ਤੇ ਦੁੱਖ ਬੜਾ ਹੈ ਬਾਬਾ ਜੀ, ਸਰੀਰ ਵੀ ਕੰਮ ਨਹੀਂ ਕਰਦਾ ਤੇ ਕਿਵੇਂ ਘਰ ਚੱਲੇਗਾ, ਮੈਂ ਆਪਣੀ ਜ਼ਿੰਦਗੀ ਦੀ ਡੋਰ ਤੁਹਾਨੂੰ ਫੜਾਉਣ ਆਇਆ। ਕਹਿੰਦਾ ਇਹ ਅਰਦਾਸ ਕਰਕੇ ਮੈਂ ਅਸੀਂ ਘਰ ਮੁੜ ਆਏ। ਘਰੇ ਮੁੜੇ, ਇੱਕ ਹਫ਼ਤਾ ਕਹਿੰਦਾ ਮੈਨੂੰ ਕੰਮ ਕੋਈ ਨਾ ਮਿਲਿਆ, ਪਰ ਮੇਰੇ ਮਨ 'ਚ ਨਾ ਇਹ ਬੜਾ ਆਉਣਾ ਕਿ ਚੱਲ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਹੈ, ਮਹੀਨੇ ਦੋਵਾਂ ਮਹੀਨਿਆਂ ਤੱਕ ਤੇ ਪ੍ਰਵਾਨ ਹੋਊਗੀ। ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਦੋ ਤਿੰਨ ਹਫ਼ਤੇ ਲੰਘ ਗਏ। ਇੱਕ ਦਿਨ ਕਹਿੰਦਾ ਮੈਂ ਮੰਡੀ 'ਚ ਖੜ੍ਹਾ, ਜਿਵੇਂ ਬੰਦੇ ਮਜ਼ਦੂਰ ਖੜ੍ਹੇ ਹੁੰਦੇ ਨਾ ਮੰਡੀ 'ਚ ਖੜ੍ਹੇ ਹੋ ਜਾਂਦੇ ਨੇ ਜਾ ਕੇ ਤੇ ਲੋਕੀ ਲੈਣ ਆਉਂਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਕੰਮ ਲਈ। ਕਹਿੰਦਾ ਮੈਂ ਸੋਚਿਆ ਉੱਥੇ ਜਾਣਾ, ਕੋਈ ਲੈ ਹੀ ਜਾਵੇਗਾ। ਕਹਿੰਦਾ ਮੈਂ ਮੰਡੀ 'ਚ ਗਿਆ, ਮੇਰੇ ਲਾਗੋਂ ਸਾਰੇ ਲੋਕ ਜਿਹੜੇ ਉੱਥੇ ਖੜ੍ਹੇ ਸੀ ਸਾਰੇ ਚਲੇ ਗਏ, ਮੈਨੂੰ ਜਿਹੜਾ ਵੀ ਵੇਖੇ ਵੀ ਲੱਤ ਕੰਮ ਨਹੀਂ ਕਰਦੀ, ਮੈਨੂੰ ਕੋਈ ਪੁੱਛੇ ਹੀ ਨਾ। ਕਹਿੰਦਾ ਗਿਆਰਾਂ ਕੁ ਵਜੇ ਦਾ ਟਾਈਮ ਹੋਇਆ, ਕਿਸੇ ਨੇ ਮੈਨੂੰ ਪੁੱਛਿਆ ਨਹੀਂ ਤੇ ਮੈਂ ਸੋਚਿਆ ਮਣਾ ਘਰੇ ਚੱਲੀਏ, ਵੀ ਨਹੀਂ ਆਪਾਂ ਆਪਣੇ ਵਾਸਤੇ ਕੰਮ ਨਹੀਂ ਬਣਿਆ, ਘਰੇ ਚੱਲੀਏ। ਕਹਿੰਦਾ ਮੈਂ ਮੰਡੀ 'ਚੋਂ ਤੁਰਿਆ, ਜਿੱਥੇ ਖੜ੍ਹਦੇ ਸੀ ਸਾਰੇ ਬੰਦੇ ਮਜ਼ਦੂਰ, ਤੁਰਿਆ ਤੇ ਕਹਿੰਦਾ ਥੋੜ੍ਹਾ ਜਿਹਾ ਅੱਗੇ ਤੁਰਿਆ ਤੇ ਅੱਗੇ ਇੱਕ ਬੈਗ ਪਿਆ, ਮੈਂ ਉਹ ਚੱਕਿਆ, ਕਾਫੀ ਵਜ਼ਨ ਸੀ ਉਹ ਬੈਗ ਦਾ। ਕਹਿੰਦਾ ਮੈਂ ਚੱਕਿਆ ਤੇ ਮੇਰੇ ਮਨ 'ਚ ਇਹ ਆਇਆ ਕਿ ਪਤਾ ਨਹੀਂ ਕਿਹੜੇ ਵਿਚਾਰੇ ਦਾ ਡਿੱਗ ਪਿਆ, ਕੀ ਪਤਾ ਉਹਨੂੰ ਕਿੰਨੀ ਕੁ ਲੋੜ ਹੋਵੇਗੀ, ਕਿੰਨਾ ਕੁ ਕੀਮਤੀ ਇਹ 'ਚ ਸਮਾਨ ਹੋਵੇਗਾ। ਤੇ ਉਹਨੇ ਆਸੇ-ਪਾਸੇ ਵੇਖਿਆ, ਕੋਈ ਬੰਦਾ ਨਜ਼ਰ ਨਹੀਂ ਆਇਆ ਤੇ ਉਹਨੇ ਸੋਚਿਆ ਵੀ ਆ ਛਾਵੇਂ ਬਹਿ ਜਾਂਦਾ, ਘਰੇ ਵੀ ਜਾ ਕੇ ਕੀ ਕਰਨਾ, ਸਾਰਾ ਦਿਨ ਲੰਘਾਉਣਾ ਹੀ ਆ ਵਿਹਲਿਆਂ, ਤੇ ਅੱਜ ਆ ਬੈਗ ਦੀ ਰਾਖੀ ਕਰ ਲੈਂਦੇ ਆ, ਕੀ ਪਤਾ ਬੰਦਾ ਸ਼ਾਮ ਤੱਕ ਮੁੜ ਆਵੇ। ਤੇ ਮਨ ਦੇ ਵਿੱਚ ਇਹ ਕਰ ਲਿਆ ਕਿ ਸ਼ਾਮਾਂ ਦੇ ਪੰਜ ਵਜੇ ਤੱਕ ਜੇ ਤੇ ਬੰਦਾ ਆ ਗਿਆ ਬੈਗ ਲੱਭਦਾ ਤੇ ਬੈਗ ਉਹਦਾ, ਜੇ ਨਾ ਆਇਆ ਤੇ ਫਿਰ ਮੇਰਾ, ਫਿਰ ਮੈਂ ਲੈ ਜਾਣਾ, ਪਰ ਪੰਜ ਵਜੇ ਤੱਕ ਇਮਾਨਦਾਰੀ ਨਾਲ ਕੰਮ ਕਰਨਾ, ਇਹਦੀ ਰਾਖੀ ਕਰਨੀ। ਕਹਿੰਦਾ ਮੈਂ ਛਾਵੇਂ ਬੈਠ ਗਿਆ ਤੇ ਮੇਰੀ ਅੱਖ ਲੱਗੀ, ਅੱਖ ਲੱਗ ਝਪਕਾ ਜਿਹਾ ਆਇਆ, ਫਿਰ ਮੈਂ ਉੱਠਿਆ ਤੇ ਉੱਠਣ ਸਾਰ ਮੇਰੇ ਮੁਖ ਦੇ ਵਿੱਚੋਂ ਆਪਣੇ ਆਪ ਸ਼ੁਰੂ ਹੋ ਗਿਆ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਕਹਿੰਦਾ ਇੱਦਾਂ ਸ਼ੁਰੂ ਹੋਇਆ, ਮੈਂ ਖੁਦ ਹੈਰਾਨ ਸੀ ਵੀ ਜਿਹਨਾਂ ਦਾ ਨਾਂ, ਜਿਹਨਾਂ ਦੇ ਬਾਰੇ ਮੈਨੂੰ ਕੁਛ ਪਤਾ ਹੀ ਨਹੀਂ, ਉਹਨਾਂ ਦਾ ਨਾਮ ਮੇਰੇ ਮੁਖ ਚੋਂ ਕਿਵੇਂ ਨਿਕਲਣਾ ਸ਼ੁਰੂ ਹੋ ਗਿਆ। ਕਹਿੰਦਾ ਇੱਕ ਦੋ ਵਜੇ ਦੇ ਕਰੀਬ ਮੇਰੇ ਮੁਖ ਚੋਂ ਆਪਣੇ ਆਪ ਅਚਨਚੇਤ ਨਾਮ ਸ਼ੁਰੂ ਹੋ ਗਿਆ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਕਹਿੰਦਾ ਚਾਰ ਵਜੇ ਤੱਕ ਉਹ ਚੱਲਿਆ, ਦੋ ਘੰਟੇ ਲਗਾਤਾਰ ਚੱਲਿਆ। ਕਹਿੰਦਾ ਚਾਰ ਵਜੇ ਇੱਕ ਵੱਡੀ ਗੱਡੀ ਦੇ ਵਿੱਚ ਬੰਦਾ ਆਇਆ, ਸਰਦਾਰ ਜੀ, ਬੜੇ ਜਵਾਨ, ਬੜਾ ਸੋਹਣਾ ਰੂਪ ਉਹਨਾਂ ਦਾ। ਉਹ ਆ ਕੇ ਤੇ ਉੱਥੇ ਇੱਕ ਘੁੰਮਣ ਲੱਗ ਜੇ, ਜਿੱਥੇ ਮਜ਼ਦੂਰਾਂ ਦੀ ਮੰਡੀ ਲੱਗਦੀ ਉੱਥੇ ਇੱਕ ਘੁੰਮਦੇ ਨੇ। ਕਹਿੰਦੇ ਮੈਂ ਪਿੱਛੋਂ ਜਾ ਕੇ ਪੁੱਛਿਆ, ਸਰਦਾਰ ਜੀ ਕੀ ਲੱਭਦੇ ਜੇ? ਉਹ ਕਹਿੰਦੇ ਵੀ ਮੇਰਾ ਇੱਕ ਕੀਮਤੀ ਸਮਾਨ ਡਿੱਗ ਪਿਆ ਤੇ ਮੈਨੂੰ ਲੱਗਦਾ ਕਿ ਮੈਂ ਇੱਥੇ ਆਇਆ ਹਾਂ ਤੇ ਇੱਥੇ ਕਿਤੇ ਡਿੱਗਾ ਹੋਊਗਾ।
ਉਹ ਕਹਿੰਦੇ ਸਰਦਾਰ ਜੀ ਕੀ ਸੀ? ਕਹਿੰਦਾ ਪੁੱਤਰ ਇੱਕ ਬੈਗ ਸੀ ਮੇਰਾ। ਤੇ ਕਹਿੰਦੇ ਮੈਂ ਉਹਨਾਂ ਨੂੰ ਬੈਗ ਦਿੱਤਾ, ਕਹਿੰਦੇ ਆਹ ਤਾਂ ਨਹੀਂ। ਤੇ ਉਹ ਸਰਦਾਰ ਜੀ ਕਹਿੰਦੇ ਇਹੀ ਆ। ਕਹਿੰਦਾ ਵੀ ਮੈਂ ਅੱਜ ਕੰਮ ਤੇ ਕੰਮ ਤੇ ਮੈਨੂੰ ਕੋਈ ਮਿਲਿਆ ਨਹੀਂ, ਅੱਜ ਮੈਂ ਸਵੇਰ ਦੀ ਇਸੇ ਬੈਗ ਦੀ ਰਾਖੀ ਕਰਨ ਡਿਆ, ਮੈਂ ਗਿਆਰਾਂ ਵਜੇ ਦਾ ਬੈਠਾ ਜੀ, ਹੁਣ ਤੁਸੀਂ ਆਏ ਹੋ। ਤੇ ਉਸ ਕਹਿੰਦੇ ਸਰਦਾਰ ਬੜਾ ਖੁਸ਼ ਹੋਇਆ, ਕਹਿੰਦਾ ਪੁੱਤਰਾ ਜੇ ਤੂੰ ਇਹ ਬੈਗ ਦੀ ਰਾਗੀ ਰਾਖੀ ਬੈਠਾ ਸੀ ਨਾ, ਇਹ ਬੈਗ ਹੁਣ ਤੇਰਾ ਹੈ, ਇਹ ਮੇਰਾ ਨਹੀਂ ਹੈ। ਇਹ ਬੈਗ ਦੀ ਰਾਖੀ ਮੇਰੇ ਕੋਲ ਤੇ ਹੋਈ ਨਹੀਂ, ਮੈਂ ਗਵਾ ਲਿਆ ਸੀ, ਤੂੰ ਇਹਦੀ ਰਾਖੀ ਕਰਦਾ ਪਿਆ, ਹੁਣ ਇਹ ਬੈਗ ਤੇਰਾ ਹੈ। ਕਹਿੰਦਾ ਕਹਿੰਦੇ ਮੈਂ ਬੜਾ ਉਹਨਾਂ ਨੂੰ ਕਿਹਾ ਨਹੀਂ ਨਹੀਂ ਸਰਦਾਰ ਜੀ ਇਹ ਤੁਹਾਡਾ ਸਮਾਨ ਹੈ, ਆਪਣਾ ਸਮਾਨ ਲਓ ਤੇ ਮੈਨੂੰ ਛੁੱਟੀ ਬਖਸ਼ੋ, ਮੈਂ ਘਰ ਨੂੰ ਜਾਵਾਂ। ਕਹਿੰਦੇ ਉਹ ਸਰਦਾਰ ਜੀ ਕਹਿੰਦੇ ਪੁੱਤਰਾ ਇਹਦੇ ਵਿੱਚ ਦੋ ਪਾਸਪੋਰਟ ਨੇ ਮੇਰੇ, ਉਹ ਦੋਵੇਂ ਕੱਢ ਕੇ ਮੈਨੂੰ ਦੇ ਦੇ, ਬਾਕੀ ਜੋ ਵੀ ਆ ਉਹ ਤੇਰਾ ਹੈ। ਕਹਿੰਦੇ ਉਹਨਾਂ ਨੇ ਮੈਨੂੰ ਗਲਵੱਕੜੀ 'ਚ ਲੈ ਕੇ ਗੱਡੀ 'ਚ ਨਾਲ ਬਿਠਾਇਆ, ਮੈਨੂੰ ਕਹਿੰਦੇ ਕਿਹੜੇ ਪਿੰਡ ਦਾ? ਮੈਂ ਦੱਸਿਆ ਵੀ ਬਾਬਾ ਜੀ ਲਾਗੇ ਪਿੰਡ ਦਾ। ਤੇ ਮੈਨੂੰ ਘਰ ਛੱਡਣ ਗਏ, ਘਰੇ ਜਾ ਕੇ ਮੈਨੂੰ ਕਹਿੰਦੇ ਵੀ ਆਹ ਪਾਸਪੋਰਟ ਮੈਨੂੰ ਫੜਾ ਤੇ ਆਹ ਪੈਸੇ ਰੱਖ ਲਾ। ਕਹਿੰਦੇ ਬਾਬਾ ਜੀ ਪੈਸੇ ਕਿੱਥੋਂ ਆਏ? ਕਹਿੰਦੇ ਪੁੱਤਰਾ ਤੂੰ ਬੈਗ ਖੋਲ੍ਹ ਕੇ ਨਹੀਂ ਸੀ ਵੇਖਿਆ? ਕਹਿੰਦੇ ਨਾ ਜੀ, ਮੈਂ ਤੇ ਰਾਖੀ ਬੈਠਾ ਸੀ ਕਿ ਮੈਨੂੰ ਬਾਬੇ ਦੀਪ ਸਿੰਘ ਨੇ ਕੰਮ ਲਾਇਆ ਵੀ ਚਲੋ ਇਹੋ ਹੀ ਕੰਮ ਅੱਜ ਇਮਾਨਦਾਰੀ ਨਾਲ ਕਰਦੇ, ਕੀ ਪਤਾ ਬਰਕਤ ਪੈ ਜਾਵੇ। ਕਹਿੰਦੇ ਉਹ ਕਹਿੰਦਾ ਬੈਗ ਖੋਲ੍ਹ, ਸਰਦਾਰ ਜੀ ਕਹਿੰਦੇ ਬੈਗ ਖੋਲ੍ਹ। ਮੈਂ ਜਦੋਂ ਬੈਗ ਖੋਲ੍ਹਿਆ ਤੇ ਵਿੱਚ ਪੈਸੇ ਸੀ ਉਹਦੇ। ਤੇ ਸਰਦਾਰ ਜੀ ਕਹਿੰਦੇ ਪੁੱਤਰਾ ਇਮਾਨਦਾਰ ਬੰਦਾ ਲੱਗਦਾ ਤੇਰੇ ਕੋਲੇ ਛੇ ਪੰਜ ਛੇ ਘੰਟੇ ਬੈਗ ਰਿਹਾ, ਪਰ ਤੈਨੂੰ ਇਹ ਨਹੀਂ ਪਤਾ ਇਹਦੇ ਵਿੱਚ ਪੈਸੇ ਨੇ, ਇਹਦਾ ਮਤਲਬ ਤੂੰ ਵੇਖੇ ਨਹੀਂ। ਤੇ ਉਹ ਸਰਦਾਰ ਜੀ ਉਹਨੂੰ ਘਰੇ ਛੱਡ ਕੇ ਆਏ, ਉਹ ਬੈਗ ਵੀ ਉਹਨੂੰ ਦੇ ਦਿੱਤਾ, ਉਹਦੇ ਕੋਲੋਂ ਪਾਸਪੋਰਟ ਵੀ ਲੈ ਲਏ। ਤੇ ਉਹਨੂੰ ਕਹਿੰਦੇ ਨੇ ਇੱਕ ਕਾਰਡ ਜਿਹਾ ਛੋਟਾ ਜਿਹਾ ਦੇ ਕੇ ਕਿ ਮੈਂ ਦਿੱਲੀ ਵੱਲ ਤੂੰ ਕਿਤੇ ਆਵੇਂ ਨਾ, ਜੇ ਤੈਨੂੰ ਕਿਤੇ ਲੋੜ ਹੋਰ ਪੈਸੇ ਦੀ ਪਵੇ, ਮੈਂ ਤਾਂ ਬਾਹਰ ਚਲਾ ਜਾਣਾ, ਜੇ ਤੈਨੂੰ ਪੈਸੇ ਦੀ ਲੋੜ ਪਵੇ ਤੂੰ ਦਿੱਲੀ ਆ ਕੇ ਆਹ ਵਾਲੇ ਐਡਰੈਸ ਤੇ ਇਹ ਕਾਰਡ ਦਵੀਂ, ਤੈਨੂੰ ਕੁਛ ਕਹਿਣ ਦੀ ਲੋੜ ਨਹੀਂ, ਤੂੰ ਜਿੰਨੇ ਪੈਸੇ ਮੁੱਖੋਂ ਮੰਗੇਗਾ ਤੈਨੂੰ ਮਿਲ ਜਾਣਗੇ। ਕਹਿੰਦੇ ਇੰਨੀ ਗੱਲ ਕਹਿ ਕੇ ਤੇ ਉਹ ਮੈਨੂੰ ਮਿਲ ਕੇ ਤੇ ਚਲੇ ਗਏ, ਬੈਗ ਛੱਡ ਕੇ। ਮੈਂ ਬੜੀਆਂ ਮਿੰਨਤਾਂ ਕੀਤੀਆਂ, ਨਹੀਂ ਭਾਈ ਆਪਣਾ ਬੈਗ ਲੈ ਕੇ ਜਾਓ, ਐਵੇਂ ਕਿਵੇਂ ਤੁਸੀਂ ਬੈਗ ਦੇ ਗਏ ਹੋ, ਇੰਨੇ ਪੈਸੇ ਕਿਉਂ ਦੇ ਗਏ ਹੋ? ਉਹ ਕਹਿੰਦਾ ਨਹੀਂ ਪੁੱਤਰਾ ਇਹ ਤੇਰਾ ਹੀ ਬੈਗ ਹੈ ਤੇ ਹੁਣ ਤੂੰ ਰੱਖ ਲੈ, ਇੰਨੇ ਕੁ ਪੈਸੇ ਦੀ ਕੋਈ ਟੈਨਸ਼ਨ ਨਹੀਂ ਹੈ, ਮੇਰੇ ਕੋਲ ਬੜਾ ਪੈਸਾ। ਕਹਿੰਦੇ ਇੱਦਾਂ ਬੈਗ ਛੱਡ ਕੇ ਚਲੇ ਗਏ। ਮੇਰੀ ਮਾਂ ਸ਼ਾਮ ਨੂੰ ਆਈ, ਮੈਂ ਮਾਂ ਨੂੰ ਦੱਸਿਆ ਕਿ ਮਾਂ ਇੱਦਾਂ ਇੱਦਾਂ ਹੋਈ, ਤੇ ਮੇਰੀ ਮਾਂ ਕਹਿੰਦੀ ਪੁੱਤਰ ਤੂੰ ਬੈਗ ਨਹੀਂ ਸੀ ਰੱਖਣਾ, ਉਹਦੇ ਵਿੱਚ ਪੰਜ ਲੱਖ ਰੁਪਈਆ ਸੀ। ਹੁਣ ਉਹ ਮਾਂ ਕਹਿੰਦੀ ਚੱਲ ਪੁੱਤਰ ਮਹਾਰਾਜ ਨੇ ਤੇਰੀ ਕਿਰਪਾ ਹੀ ਕੀਤੀ, ਤੂੰ ਅਰਦਾਸ ਕਰਕੇ ਆਇਆ ਸੀ ਬਾਬੇ ਦੀਪ ਸਿੰਘ ਦੇ ਘਰੇ, ਕੀ ਪਤਾ ਕਿਵੇਂ ਬਿੱਧ ਬਣੀ ਆ, ਤੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤੇ, ਚੱਲ ਤੂੰ ਵੇਖ ਲੈ ਜਿਵੇਂ ਵੀ ਕਰਨਾ। ਕਹਿੰਦੇ ਸਕੀਮਾਂ ਲਾਉਂਦੇ ਨੇ ਕਿ ਪੰਜ ਲੱਖ ਦਾ ਘਰ ਬਣਾ ਲਈਏ, ਕਮਰੇ ਪਾ ਲਈਏ ਕਿ ਕੰਮ ਸ਼ੁਰੂ ਕਰ ਲਈਏ। ਮਾਂ ਕਹਿੰਦੀ ਪੁੱਤਰ ਵੀ ਲੱਤ ਤੇਰੀ ਕੰਮ ਨਹੀਂ ਕਰਦੀ, ਤੈਨੂੰ ਕਿਹਨੇ ਕੰਮ ਤੇ ਲੈ ਕੇ ਜਾਣਾ, ਤੂੰ ਇੱਦਾਂ ਕਰ ਇਹ ਪੈਸਿਆਂ ਨੂੰ ਘਰ ਨੂੰ ਛੱਡ, ਘਰ ਫਿਰ ਬਣ ਜੂ, ਤੂੰ ਕੋਈ ਕੰਮ ਕਰ ਲੈ ਛੋਟਾ ਮੋਟਾ। ਕਹਿੰਦੇ ਅਸੀਂ ਸਾਰਾ ਸਾਰੀ ਰਾਤ, ਪਹਿਲਾਂ ਤਾਂ ਕਦੇ ਜ਼ਿੰਦਗੀ 'ਚ ਇੰਨੇ ਪੈਸੇ ਹੀ ਨਹੀਂ ਸੀ ਵੇਖੇ, ਤੇ ਸਾਰੀ ਰਾਤ ਸਾਨੂੰ ਨੀਂਦ ਨਾ ਆਈ ਵੀ ਕਿਹੜਾ ਕੰਮ ਕਰੀਏ ਇਹ ਪੈਸਿਆਂ ਨਾਲ।
ਕਹਿੰਦੇ ਅਸੀਂ ਸਕੀਮ ਲਾਈ ਕਿ ਸਬਜ਼ੀ ਦੀ ਦੁਕਾਨ ਆਪਾਂ ਕੋਈ ਪਿੰਡ ਵੱਡੇ ਦੇ ਅੱਡੇ ਤੇ ਪਾ ਲਈਏ। ਕਹਿੰਦੇ ਅਸੀਂ ਲਾਗੇ ਦੋ ਪਿੰਡ ਛੱਡ ਕੇ ਅੱਡੇ ਤੇ ਸਬਜ਼ੀ ਦੀ ਜਿਹੜੀ ਦੁਕਾਨ ਪਾ ਲਈ ਇਹ ਪੈਸਿਆਂ ਚੋਂ, ਫਿਰ ਫਰੂਟ ਰੱਖ ਲਿਆ। ਹੌਲੀ ਹੌਲੀ ਸਾਡਾ ਕੰਮ ਜਿਹੜਾ ਸ਼ੁਰੂ ਹੋ ਗਿਆ, ਚੱਲਣਾ ਸ਼ੁਰੂ ਹੋ ਗਿਆ, ਕਮਾਈ ਆਉਣੀ ਸ਼ੁਰੂ ਹੋ ਗਈ। ਉਹਦੇ ਵਿੱਚੋਂ ਪੈਸੇ ਅਸੀਂ ਕੁਝ ਰੱਖ ਲਏ ਕਿ ਤੇ ਲੋੜ ਪੈ ਜਾਏਗੀ। ਜਦੋਂ ਕਮਾਈ ਸ਼ੁਰੂ ਹੋ ਗਈ, ਕਹਿੰਦੇ ਦੋ ਸਾਲ ਹੋ ਗਏ ਸੀ ਦੁਕਾਨ ਨੂੰ, ਸਾਡੀ ਇੰਨੀ ਕੁ ਕਮਾਈ ਹੋਈ ਵੀ ਅਸੀਂ ਉਹ ਕਮਾਈ ਦੇ ਵਿੱਚੋਂ ਆਪਣੇ ਘਰ ਦੇ ਦੋ ਕਮਰਿਆਂ ਤੇ ਲੈਂਟਰ ਪਾਇਆ, ਘਰ ਵਧੀਆ ਬਣਾਇਆ, ਬਾਥਰੂਮ ਬਣਾਏ। ਤੇ ਕਹਿੰਦਾ ਉਹ ਬੰਦਾ ਕਹਿੰਦਾ ਮੈਨੂੰ ਬੈਠਿਆਂ ਮੇਰੇ ਮਨ 'ਚ ਆਈ ਵੀ ਮੇਰੇ ਤੇ ਇੰਨੀ ਕਿਰਪਾ ਹੋਈ ਹੈ ਤੇ ਸਿੱਖ ਬਣ ਜਾਈਏ, ਦਾੜਾ ਕੇਸ ਰੱਖੀਏ, ਐਵੇਂ ਤੁਰੇ ਫਿਰਦੇ ਹਾਂ। ਕਹਿੰਦੇ ਅਸੀਂ ਦੋਵੇਂ ਮਾਂ ਪੁੱਤ ਜਾ ਕੇ ਅੰਮ੍ਰਿਤ ਛਕ ਕੇ ਆਉਂਦੇ ਹਾਂ, ਸਿੱਖ ਬਣ ਜਾਂਦੇ ਹਾਂ। ਕਹਿੰਦੇ ਫਿਰ ਮੇਰੇ ਮਨ ਦੇ ਵਿੱਚ ਇੱਕ ਦਿਨ ਉਹ ਸਿੱਖ ਦੀ ਯਾਦ ਆਉਂਦੀ ਹੈ ਸਰਦਾਰ ਦੀ, ਜਿਹੜੇ ਬੰਦੇ ਨੇ ਸਾਨੂੰ ਪੈਸੇ ਦਿੱਤੇ ਹੁੰਦੇ। ਕਹਿੰਦਾ ਮੈਂ ਉਦਾਸ ਬੈਠਾ, ਮੇਰੀ ਮਾਂ ਪੁੱਛਦੀ ਹੈ, ਪੁੱਤ ਕੀ ਗੱਲ? ਕਹਿੰਦਾ ਮਾਂ ਵੀ ਉਹ ਜਿਹੜਾ ਕਾਰਡ ਸਿੰਘ ਦੇ ਕੇ ਗਿਆ ਸੀ ਆਪਾਂ ਬੜਾ ਸਾਂਭਿਆ, ਮੈਂ ਅੱਜ ਨਾ ਉਹ ਤੇ ਵੇਖੂੰਗਾ ਕੋਈ ਨੰਬਰ ਨੰਬਰ ਲਿਖਿਆ ਹੋਵੇ ਤਾਂ ਉਹਨਾਂ ਨੂੰ ਫੋਨ ਕਰੀਏ, ਉਹਨਾਂ ਦਾ ਸ਼ੁਕਰਾਨਾ ਕਰੀਏ। ਕਹਿੰਦੀ ਚੱਲ ਕੋਈ ਨਹੀਂ ਪੁੱਤ, ਸ਼ਾਮ ਨੂੰ ਜਾ ਕੇ ਲੱਭਾਂਗੇ, ਜਿੱਥੇ ਰੱਖਿਆ ਤੈਨੂੰ ਪਤਾ ਹੀ ਹੈ, ਸਾਂਭ ਕੇ ਰੱਖਿਆ ਹੋਏਗਾ। ਹਾਂ ਮਾਂ ਸਾਂਭ ਕੇ ਰੱਖਿਆ, ਉਹਨਾਂ ਉਸ ਕਾਰਡ ਕਰਕੇ ਤਾਂ ਮੈਨੂੰ ਸਭ ਕੁਝ ਮਿਲਿਆ। ਕਹਿੰਦੇ ਜਦੋਂ ਸ਼ਾਮ ਨੂੰ ਘਰੇ ਜਾਂਦੇ ਨੇ ਉਹ ਕਾਰਡ ਹੀ ਨਹੀਂ ਲੱਭਦਾ, ਉਹ ਕਾਰਡ ਨਜ਼ਰ ਹੀ ਨਹੀਂ ਆਇਆ। ਉਸ ਤੋਂ ਬਾਅਦ ਉਹ ਬੜਾ ਚਿੰਤਾ ਦੇ ਵਿੱਚ ਹੈ ਤੇ ਮਾਂ ਕਹਿੰਦੀ ਪੁੱਤ ਕੋਈ ਗੱਲ ਨਹੀਂ, ਫਿਕਰ ਨਾ ਕਰ, ਕੋਈ ਗੱਲ ਨਹੀਂ, ਮਹਾਰਾਜ ਨੇ ਸਬੱਬ ਬਣਾਊਗਾ, ਫਿਰ ਦਰਸ਼ਨ ਤੈਨੂੰ ਕਿਤੇ ਉਹ ਸਰਦਾਰ ਦੇ ਹੋ ਜਾਣਗੇ। ਨਹੀਂ ਮਾਂ, ਆਪਾਂ ਉਹਦੇ ਕੋਲ ਪੈਸੇ ਲੈ ਕੇ ਆਪਣਾ ਕੰਮ ਤੁਰ ਪਿਆ, ਆਪਾਂ ਸੁਖੀ ਹੋ ਗਏ ਹਾਂ ਤੇ ਆਪਾਂ ਕਿਵੇਂ ਭੁੱਲ ਜਾਈਏ। ਹੁਣ ਨਾ ਤਾਂ ਮੈਂ ਉਹ 'ਤੇ ਐਡਰੈਸ ਵੇਖਿਆ ਸੀ, ਨਾ ਮੈਂ ਬਹੁਤੀ ਖੋਜ ਕੀਤੀ, ਹੁਣ ਮੈਨੂੰ ਪਤਾ ਨਹੀਂ ਇਹ ਕਾਰਡ ਕਿੱਥੇ ਗਿਆ, ਕਿਵੇਂ ਉਹਦੇ ਨਾਲ ਆਪਾਂ ਮਿਲਾਪ ਕਰਾਂਗੇ। ਕਹਿੰਦੇ ਮਾਂ ਉਹਨੂੰ ਕਹਿੰਦੀ ਐ, ਪੁੱਤਰਾ ਤੈਨੂੰ ਉਹ ਸਿੱਖ ਨੇ ਕਿਹੜੀ ਕਿਹੜੀ ਗੱਲ ਕਹੀ ਸੀ, ਤੈਨੂੰ ਉਹਨੇ ਆਪਣਾ ਨਾਂ ਦੱਸਿਆ ਸੀ? ਤੇ ਸੱਚ ਜਾਣਿਓ ਉਹ ਸਿੰਘ ਨੇ ਨਾਮ ਦੱਸਿਆ ਸੀ। ਉਹ ਕਹਿੰਦਾ ਸੀ ਜਦੋਂ ਕਿਤੇ ਦਿੱਲੀ ਵੱਲ ਆਵੇਂ, ਆ ਜਿਹੜਾ ਮੇਰਾ ਪਤਾ ਲੈ ਕੇ ਉੱਥੇ ਪਹੁੰਚੀ, ਉੱਥੇ ਤੈਨੂੰ ਕੁਛ ਕਹਿਣ ਦੀ ਲੋੜ ਨਹੀਂ, ਕਾਰਡ ਦੇਈਂ, ਜਿੰਨੇ ਪੈਸੇ ਕਹੇਂਗਾ ਮਿਲ ਜਾਣਗੇ। ਤੇ ਜੇ ਉਹਨੂੰ ਤੈਨੂੰ ਪੁੱਛਣਗੇ ਨਾ ਵੀ ਤੂੰ ਕੌਣ ਹੈ, ਤੇ ਕਹਿ ਦੀ ਮੈਂ ਭਾਈ ਦੀਪ ਸਿੰਘ ਦਾ ਮਿੱਤਰ ਹਾਂ। ਇੰਨੀ ਕੁ ਵਾਰਤਾ ਹੋਈ ਸੀ। ਤੇ ਉਹ ਜਦੋਂ ਚੇਤੇ ਕਰਦਾ ਤੇ ਮਾਂ ਉਹਨੂੰ ਕਹਿੰਦੀ ਪੁੱਤਰਾ ਉਹ ਕੋਈ ਭਾਈ ਦੀਪ ਸਿੰਘ ਨਹੀਂ ਸੀ, ਉਹ ਬਾਬਾ ਦੀਪ ਸਿੰਘ ਸੀ, ਜਿਹੜਾ ਤੇਰੀ ਮਦਦ ਵੀ ਕਰ ਗਿਆ, ਤੈਨੂੰ ਸੁਖੀ ਵੀ ਕਰ ਗਿਆ ਤੇ ਆਪ ਗੁਪਤ ਵੀ ਹੋ ਗਿਆ, ਅਲੋਪ ਵੀ ਹੋ ਗਿਆ, ਕੋਈ ਅਤਾ ਪਤਾ ਨਹੀਂ ਲੱਭਾ, ਸਾਨੂੰ ਸਮਝ ਨਹੀਂ ਆਈ, ਉਹ ਬਾਬਾ ਦੀਪ ਸਿੰਘ ਸਾਡੇ ਕਾਰਜ ਕਰ ਗਿਆ। ਕਹਿੰਦੇ ਉਹ ਜਿਹੜਾ ਸਿੰਘ ਸੀ ਉਹ ਕਹਿੰਦਾ ਮੈਂ ਬੜਾ ਬੈਰਾਗ ਕੀਤਾ ਕਿ ਸੱਚ ਕਹਿ ਰਹੀ ਆ ਮੇਰੀ ਮਾਂ, ਮੇਰੀ ਮੱਤ ਤੇ ਐਸਾ ਪਰਦਾ, ਐਸੀ ਮਾਇਆ ਪਾਈ ਉਹਨਾਂ ਨੇ ਕਿ ਮੈਨੂੰ ਸਮਝ ਹੀ ਨਹੀਂ ਆਏ।
ਇੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਇੱਕ ਗਰੀਬੜੇ ਦੀ ਲਾਜ ਰੱਖੀ, ਪੈਸੇ ਦਿੱਤੇ, ਉਹਦਾ ਕਾਰੋਬਾਰ ਚੱਲਿਆ। ਜਿਹੜਾ ਲੱਤ ਤੋਂ ਅਪਾਹਜ ਹੀ, ਕੁਝ ਕਰ ਨਹੀਂ ਸੀ ਸਕਦਾ ਜ਼ਿੰਦਗੀ ਦੇ ਵਿੱਚ, ਉਸ ਬੰਦੇ ਨੂੰ ਕਾਰੋਬਾਰ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਲਾ ਦਿੱਤਾ। ਉਹਦੀ ਸ਼ਰਧਾ ਉਹਦੀ ਸ਼ਰਧਾ ਦੇ ਨਾਲ ਸਭ ਕੁਝ ਹੋਇਆ, ਉਹਦੀ ਕੀਤੀ ਅਰਦਾਸ ਨਾਲ ਹੋਇਆ। ਅੱਜ ਅਸੀਂ ਅਰਦਾਸਾਂ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਪਰ ਸਫਲ ਨਹੀਂ ਹੋ ਰਹੇ। ਕਿਉਂ? ਕਿਉਂਕਿ ਸਾਡੀ ਅਰਦਾਸ ਦੇ ਵਿੱਚ ਉਹ ਬੈਰਾਗ ਨਹੀਂ, ਉਹ ਸਚਾਈ ਨਹੀਂ, ਉਹ ਪ੍ਰੇਮ ਨਹੀਂ। ਜਿੱਦਣ ਅਰਦਾਸ ਦੇ ਵਿੱਚ ਪ੍ਰੇਮ ਆ ਗਿਆ, ਸਚਾਈ ਆ ਗਈ, ਉਸ ਦਿਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਛਿਣ ਖਿਣ ਮਾਤਰ ਵੀ ਨਹੀਂ ਦੇਰੀ ਲਾਣੀ, ਕਾਰਜ ਸਿੱਧ ਕਰ ਦੇਣਾ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਦਾ ਕਾਰਜ ਕੀਤਾ ਤੇ ਉਹ ਕਹਿਣ ਲੱਗਾ ਕਿ ਬਾਬਾ ਦੀਪ ਸਿੰਘ ਵਰਗਾ ਕੋਈ ਨਹੀਂ, ਗੁਰੂ ਨਾਨਕ ਦੇ ਸਿੱਖਾਂ ਵਰਗਾ ਕੋਈ ਨਹੀਂ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹ ਗਰੀਬੜੇ ਨੂੰ ਸ਼ਾਹ ਬਣਾਇਆ, ਉਹਦਾ ਕਾਰੋਬਾਰ ਚਲਾਇਆ, ਸੁਖੀ ਕਰ ਦਿੱਤਾ, ਪਿੰਡ ਦੇ ਵਿੱਚ ਇੱਜ਼ਤ ਮਾਣ ਵਧਾ ਦਿੱਤੀ, ਜਿਹਨੂੰ ਕੋਈ ਕੰਮ ਤੇ ਲੈ ਕੇ ਨਹੀਂ ਸੀ ਜਾਂਦਾ। ਸੋ ਸ਼ਹੀਦਾਂ ਸਿੰਘਾਂ ਦੀ ਮਹਿਮਾ ਨੂੰ ਕੋਈ ਕਹਿ ਨਹੀਂ ਸਕਦਾ, ਇਹ ਜੀਭਾਂ ਨਾਲ ਕਹੀ ਨਹੀਂ ਜਾ ਸਕਦੀ। ਕਈ ਮੂਰਖ ਲੋਕ ਸ਼ਹੀਦਾਂ ਸਿੰਘਾਂ ਨੂੰ ਨਿੰਦਦੇ ਨੇ, ਪਰ ਸ਼ਹੀਦਾਂ ਸਿੰਘਾਂ ਵਰਗਾ ਕੋਈ ਨਹੀਂ। ਬੜੀਆਂ ਤਾਕਤਾਂ ਦੇ ਮਾਲਕ ਹੋਇਆ ਕਰਦੇ ਨੇ ਤੇ ਜਿਹੜੇ ਇਹਨਾਂ ਸ਼ਹੀਦਾਂ ਸਿੰਘਾਂ ਅੱਗੇ ਨਤਮਸਤਕ ਹੁੰਦੇ ਨੇ, ਨਮਸਕਾਰ ਕਰਦੇ ਨੇ, ਉਹਨਾਂ ਨੂੰ ਸ਼ਹੀਦ ਸਿੰਘ ਫਿਰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਜਾਂਦੇ ਨੇ, ਦੁੱਖਾਂ ਚੋਂ ਕੱਢ ਕੇ ਸੁੱਖਾਂ 'ਚ ਕਰ ਦਿੰਦੇ ਨੇ, ਨਰਕਾਂ 'ਚੋਂ ਧੂ ਕੇ ਬਾਹਰ ਲੈ ਆਉਂਦੇ ਨੇ। ਇਹੋ ਜਿਹੀ ਕਿਰਪਾ ਵਰਤਦੀ ਹੈ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।